ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰੀਏ ਜੀ ਅੱਜ ਦੇ ਦਿਨ ਦੀ। ਅੱਜ ਬਹੁਤ ਜ਼ਿਆਦਾ ਠੰਡ ਹੋ ਚੁੱਕੀ ਹੈ ਤੇ ਇੱਕਦਮ ਹੋ ਗਈ ਹੈ ਤੇ ਬਾਹਰ ਕਾਫੀ ਜ਼ਿਆਦਾ ਬਾਰਿਸ਼ ਵੀ ਹੋ ਰਹੀ ਹੈ ਤੇ ਤਾਂ ਕਰਕੇ ਫਿਰ ਆਪਾਂ ਨੂੰ ਡਬਲ ਡਬਲ ਕੋਟ ਪਾਉਣੇ ਪਏ ਅੱਜ। ਸੋ ਅੱਜ ਫੇਰ ਆਪਾਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਕਿਸੇ ਪਾਸੇ ਨੂੰ ਤੇ ਕਿੱਧਰ ਨੂੰ ਜਾਣਾ ਆ ਉਹ ਵੀ ਤੁਹਾਨੂੰ ਦੱਸਦੇ ਆ। ਤੇ ਫਿਲਹਾਲ ਮੈਂ ਤੁਹਾਨੂੰ ਬਾਹਰ ਦਾ ਜਿਹੜਾ ਮੌਸਮ ਹੈ ਉਹ ਦਿਖਾਵਾਂ ਪਹਿਲਾਂ। ਲਓ ਜੀ, ਬਾਹਰ ਦੇਖੋ, ਪੂਰੀ ਤਰ੍ਹਾਂ ਠੰਡ ਹੋ ਚੁੱਕੀ ਹੈ, ਬਾਰਿਸ਼ ਪੈ ਰਹੀ ਆ। ਮੌਸਮ ਸੋਹਣਾ ਵੀ ਲੱਗ ਰਿਹਾ ਪਰ ਠੰਡ ਵੀ ਬਹੁਤ ਖਤਰਨਾਕ ਹੋ ਰਹੀ ਆ। ਸੋ ਇੱਧਰ ਆਪਾਂ ਹੋ ਗਏ ਆ ਰੈਡੀ ਜਾਣ ਦੇ ਲਈ ਤੇ ਮੈਂ ਵੀਅਰ ਕੀਤਾ ਅੱਜ ਇਹ ਵਾਲਾ ਪਿੰਕ ਸੂਟ। ਤੇ ਮੈਂ ਮਾਰਨਿੰਗ ਦੀ ਇੰਨੀ ਜ਼ਿਆਦਾ ਕਨਫਿਊਜ਼ ਸੀ, ਕਦੇ ਮੈਂ ਸੋਚਦੀ ਸੀ ਮੈਂ ਸੂਟ ਪਾ ਲਵਾਂ, ਕਦੇ ਮੈਂ ਸੋਚਦੀ ਸੀ ਮੈਂ ਵੂਲਨ ਦਾ ਕੁਝ ਵੀਅਰ ਕਰਾਂ ਰੈਡੀਮੇਡ, ਪਰ ਫਿਰ ਐਂਡ ਤੇ ਆ ਕੇ ਗੱਲ ਇੱਥੇ ਹੀ ਮੁੱਕੀ ਆਪਣੀ। ਤੇ ਸੂਟ ਮੈਂ ਨੀਅਰ ਅਬਾਊਟ 1.5 ਤੋਂ 2 ਸਾਲ ਬਾਅਦ ਪਾਇਆ ਆ ਦੁਬਾਰਾ ਤੇ ਰਾਤੀ ਇਹ ਥੋੜਾ ਟਾਈਟ ਸੀ ਤੇ ਆਪਾਂ ਲੂਜ਼ ਕੀਤਾ ਇਹਨੂੰ ਥੋੜਾ। ਸੋ ਕੋਟੀ ਪਾਈ, ਉੱਪਰ ਦੀ ਬਲੇਜ਼ਰ ਪਾਇਆ ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਤੇ ਹੁਣ ਆਪਾਂ ਵੀਅਰ ਕਰਦੇ ਆ ਨਾ ਪਿੰਕ ਪਿੰਕ ਜੁੱਤੀ। ਇਹ ਵਾਲੀ ਜੁੱਤੀ ਦੇ ਚਾਅ ਦੇ ਵਿੱਚ ਹੀ ਮੈਂ ਬਸ ਇਹ ਸੂਟ ਪਾ ਲਿਆ ਕਿਉਂਕਿ ਇਹ ਮੈਂ ਹਜੇ ਤੱਕ ਵੀਅਰ ਨਹੀਂ ਕੀਤੀ। ਇਹ ਜ਼ਾਰਾ ਦੀ ਹੈ ਤੇ ਫਸਟ ਟਾਈਮ ਵੀਅਰ ਕਰਨੀ ਹੈ, ਬਸ ਇਹਦੇ ਚਾਅ ਜਿਹੇ ਦੇ ਵਿੱਚ ਹੀ ਪਾ ਲਿਆ ਕਿਉਂਕਿ ਇਹ ਪਿੰਕ ਦੇ ਨਾਲ ਹੀ ਸੋਹਣੀ ਲੱਗਣੀ ਹੈ। ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਹੈ ਕਿੱਦਾਂ ਦੀ ਲੱਗਦੀ ਹੈ। ਲਓ ਜੀ, ਵੀਅਰ ਕਰ ਲਈ ਆਪਾਂ ਜ਼ਾਰਾ ਦੀ ਹੀਲਸ। ਲਓ, ਆਪਾਂ ਹੈਗੇ ਆ ਪੂਰੇ ਰੈਡੀ। ਦੇਖ ਲਓ, ਆ ਹੀਲ ਖਾਤਰ ਮੈਨੂੰ ਫਿਰ ਆਹੀ ਸੂਟ ਵੀਅਰ ਕਰਨਾ ਪਿਆ। ਚਲੋ ਕੋਈ ਨਹੀਂ, ਅੱਛੀ ਲੱਗ ਰਹੀ ਹੈ ਮੈਨੂੰ ਤਾਂ। ਬਾਕੀ ਦੇਖਦੇ ਆ, ਨੀਚੇ ਜਾ ਕੇ ਰਿਵਿਊ ਲਵਾਂਗੇ ਇੰਦਰਜੀਤ ਦੇ ਤੇ ਪ੍ਰਾਈਸ ਗੈਸ ਕਰਾਵਾਂਗੇ। ਤੇ ਜਿੰਨੇ ਦੀ ਇਹ ਆਈ ਆ ਉੱਥੇ ਤੱਕ ਤੇ ਇੰਦਰਜੀਤ ਨੇ ਪਹੁੰਚਣਾ ਵੀ ਨਹੀਂ ਹੈਗਾ, ਉਹਨਾਂ ਨੇ ਹੇਠ ਹੀ ਰਹਿ ਜਾਣਾ। ਸੋ ਚਲੋ, ਅਗੇਨ ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਚਲੋ। ਲਓ ਜੀ, ਫਾਈਨਲੀ ਆਪਾਂ ਘਰ ਤੋਂ ਨਿਕਲ ਚੁੱਕੇ ਆ। ਠੰਡ ਬਹੁਤ ਆ ਬਈ, ਟੋਪੀ ਤਾਂ ਆਪਾਂ ਤੋਂ ਲਈ ਨਹੀਂ ਜਾਂਦੀ, ਇਸ ਲਈ ਆਪਾਂ ਹੈੱਡਫੋਨ ਜੇ ਲਗਾ ਲਏ, ਇਹ ਵੀ ਕੰਮ ਵਧੀਆ ਵੈਸੇ। ਇੰਦਰਜੀਤ ਦੇ ਤਾਂ ਠੰਡ ਨੇ ਦਵਾਤੀ ਟੋਪੀ, ਮੇਰੇ ਤਾਂ ਕੰਨ ਦੁਖਣ ਲੱਗ ਜਾਂਦੇ ਆ। ਸੋ ਹੁਣ ਗੱਡੀ ਦੇ ਵਿੱਚ ਤਾਂ I think ਜ਼ਿਆਦਾ ਨੀਡ ਹੈ ਨਹੀਂ, ਬਾਰਿਸ਼ ਬਹੁਤ ਹੋ ਰਹੀ ਆ ਤੇ ਹੁਣ ਆਪਾਂ ਬੱਚਿਆਂ ਨੂੰ ਸਕੂਲ ਤੋਂ ਲੈ ਕੇ, ਵੈਸੇ ਤਾਂ ਅਸੀਂ 2 ਵਜੇ ਨਿਕਲਣਾ ਸੀ, ਫਿਰ ਅਸੀਂ ਕਿਹਾ ਚਲੋ ਮੌਸਮ ਐਸਾ ਵੈਸਾ ਹੀ ਆ ਤੇ ਹੁਣ ਘਰ ਵੀ ਫ੍ਰੀ ਸੀਗੇ ਤੇ ਜੀ ਕਹਿੰਦੇ ਹੁਣੇ ਚੱਲ ਵੜਦੇ ਆ, ਆਰਾਮ ਨਾਲ ਚੱਲਾਂਗੇ। ਕੁਛ ਬਾਰਿਸ਼ ਜੀ ਵੀ ਹੋ ਰਹੀ ਆ। 1:15 ਦਾ ਟਾਈਮ ਹੋ ਗਿਆ ਤੇ ਪਹਿਲਾਂ ਤਾਂ ਹੁਣ ਆਪਾਂ ਨੂੰ 15-20 ਮਿੰਟ ਤਾਂ ਬੱਚਿਆਂ ਨੂੰ ਸਕੂਲ ਤੋਂ ਲੈਂਦਿਆਂ ਨੂੰ ਲੱਗ ਜਾਣੇ ਆ ਤੇ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਫਿਰ ਆਪਾਂ ਚੱਲਦੇ ਆ ਅੱਗੇ। ਤੇ ਅੱਗੇ ਵੈਸੇ ਪਤਾ ਨਹੀਂ ਮੈਨੂੰ, ਮੈਂ ਹੁਣ ਪਹਿਲੀਆਂ ਕਲਿੱਪਾਂ ਦੇ ਵਿੱਚ ਦੱਸਤਾ ਕਿ ਨਹੀਂ ਦੱਸਤਾ ਵੀ ਚੱਲੇ ਕਿੱਥੇ ਆ। ਸੋ ਦੁਬਾਰਾ ਦੱਸ ਦਿੰਨੀ ਆ, ਹੁਣ ਮੇਰੇ ਮਾਈਂਡ ਦੇ ਵਿੱਚ ਨਹੀਂ ਹੈਗਾ। ਆਪਾਂ ਚੱਲੇ ਆ ਨਰੈਣਗੜ੍ਹ, ਕਿਉਂਕਿ ਅੱਜ ਫੇਰ ਆਪਾਂ ਨੂੰ ਇਨਵੀਟੇਸ਼ਨ ਆ ਰੋਟੀ ਖਾਣ ਦਾ। ਬਸ ਇਹੀ ਕੰਮ ਸਿਲਸਿਲੇ ਸ਼ੁਰੂ ਹੋਏ ਹੋਏ ਨੇ। ਸੋ ਅੱਜ ਫੇਰ ਰਾਤ ਦਾ ਡਿਨਰ ਹੈ ਆਪਣਾ ਕਿਤੇ ਨਾ ਕਿਤੇ, ਕਿੱਥੇ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਹੜੇ ਘਰ ਆ ਆਪਣੇ, ਕਿਉਂਕਿ ਸੁੱਖ ਨਾਲ ਰੱਬ ਦੀ ਕਿਰਪਾ ਨਾਲ ਆਪਣੀ ਫੈਮਿਲੀ ਬਹੁਤ ਵੱਡੀ ਆ। ਤੇ ਸੋ ਚਲੋ ਜੀ ਚੱਲਦੇ ਆ। ਜੋਬਨ ਦੇ ਨਾਨਕੇ ਏਡੇ ਵੱਡੇ ਨੇ, ਮਤਲਬ ਜਦੋਂ ਜੋਬਨ ਦੀ ਲੋਹੜੀ ਕੀਤੀ ਸੀਗੀ, ਦਾਦਕੇ ਤਾਂ ਕੋਈ ਹੈ ਵੀ ਨਹੀਂ ਸੀਗਾ, ਨਾਨਕੇ ਇੰਨੇ ਜ਼ਿਆਦਾ ਸੀਗੇ, ਇੰਨੇ ਜ਼ਿਆਦਾ ਨਾਨਕੇ। ਤੇ ਬਹੁਤ ਵੱਡੀ ਫੈਮਿਲੀ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਚਲੋ ਜੀ ਚੱਲਦੇ ਆ ਹੁਣ ਆਪਾਂ, ਜਾ ਕੇ ਫਿਰ ਆਪਾਂ ਕਿੱਥੇ ਜਾਣਾ ਆ, ਕੀ ਪਲੈਨਿੰਗ ਆ ਸਾਰੀ ਉੱਥੇ ਜਾ ਕੇ ਦੇਖਦੇ ਆ। ਤੇ ਪਹਿਲਾਂ ਤਾਂ ਬੱਚਿਆਂ ਨੂੰ ਆਪਾਂ ਸਕੂਲ ਤੋਂ ਲੈ ਲਈਏ। ਲਓ ਵੀ ਬਾਰਿਸ਼ ਹੋ ਰਹੀ ਆ ਬਾਹਰੇ, ਕਿਣਮਿਣ ਲੱਗੀ ਹੋਈ ਆ ਹੁਣ। ਇਦਾਂ ਦਾ ਮੌਸਮ ਵਧੀਆ ਵੀ ਲੱਗਦਾ ਹੁੰਦਾ, ਪਰ ਠੰਡ ਜੀ ਕਰਕੇ ਹਨਾ ਥੋੜਾ ਜਿਹਾ ਮਤਲਬ ਸਰੀਰ ਨਹੀਂ ਸਾਥ ਦਿੰਦਾ, ਹੁਣ ਬੁੜੇ ਹੋ ਚੱਲੇ। ਨਹੀਂ ਵੀ ਨਹੀਂ, ਅਭੀ ਤਾਂ ਹਮ ਜਵਾਨ ਹੈ। ਤੇ ਚਲੋ ਬਾਕੀ ਏਜ ਦੇ ਹਿਸਾਬ ਨਾਲ ਤਾਂ ਫਰਕ ਪੈ ਹੀ ਜਾਂਦਾ। ਚਲੋ ਚੱਲਦੇ ਆ। ਲਓ ਵੀ ਲੈ ਲੈ ਨੰਨੇ ਮੁੰਨੇ ਆਪਾਂ ਸਕੂਲ ਤੋਂ। ਛੁੱਟੀਆਂ ਪਤਾ ਨਹੀਂ ਅਜੇ ਹੋਈਆਂ ਨੇ ਕਿ ਨਹੀਂ ਹੋਈਆਂ, ਕੋਈ ਮੈਸੇਜ ਨਾ ਬੱਚਿਆਂ ਨੂੰ ਮਿਲਿਆ ਹਜੇ, ਨਾ ਮੇਰੇ ਤੱਕ ਪਹੁੰਚਿਆ। ਨਹੀਂ ਤੇ ਵੈਸੇ ਤਾਂ ਹੋ ਹੀ ਗਈਆਂ ਹੋਣਗੀਆਂ ਮੇਰੇ ਖਿਆਲ ਦੇ ਵਿੱਚ, ਹੁਣ ਕੱਲ੍ਹ ਨੂੰ ਤਾਂ ਹੋ ਗਈ 24 ਹੋ ਜਾਣੀ ਹੈ। ਸੋ ਚਲੋ ਤਾਂ ਚਲੋ ਦੇਖੀ ਜਾਊਗਾ ਹੁਣ ਕੀ ਬਣਦਾ ਆ। ਚਲੋ ਜੀ ਹੁਣ ਆਪਾਂ ਕਿੱਥੇ ਜਾਣਾ?
ਨਾਨੀ ਹਾਊਸ।
ਚਲੋ ਵੀ ਚੱਲੀਏ। ਸਾਨੂੰ ਵੀ ਬਾਕੀ ਨਾਨਕਿਆਂ ਦਾ ਬਹੁਤ ਚਾਅ ਹੁੰਦਾ ਸੀਗਾ ਤੇ ਭੱਜ ਭੱਜ ਜਦ ਛੁੱਟੀਆਂ ਹੋਣੀਆਂ ਫਟਾਫਟ ਇਹ ਹੁੰਦਾ ਸੀ ਵੀ ਕਦ ਨਾਨਕਿਆਂ ਨੂੰ ਜਾਈਏ। ਤੇ ਫਿਰ ਮਤਲਬ ਮਹੀਨਾ ਮਹੀਨਾ ਉੱਥੋਂ ਮੁੜਦੇ ਹੀ ਨਹੀਂ ਸੀਗੇ, ਪੂਰਾ ਛੁੱਟੀਆਂ ਦਾ ਮਹੀਨਾ ਉੱਥੇ ਹੀ ਲਾ ਕੇ ਆਉਂਦੇ ਹੁੰਦੇ ਸੀਗੇ। ਚਲੋ ਹੁਣ ਤਾਂ ਵੈਸੇ ਬੱਚਿਆਂ 'ਚ ਨਾ ਹੀ ਸ਼ਡਿਊਲ ਬੱਚਿਆਂ ਦੇ ਵੀ ਜ਼ਿਆਦਾ ਬਿਜ਼ੀ ਹੋ ਗਏ ਨੇ, ਪੇਰੈਂਟਸ ਦੇ ਬਿਜ਼ੀ ਹੋ ਗਏ ਨੇ। ਪਰ ਜਿੱਦਾਂ ਸਾਡੇ ਪੇਰੈਂਟਸ ਕਹਿੰਦੇ ਹੁੰਦੇ ਸਾਡੇ ਵੇਲੇ ਦਾ ਜ਼ਮਾਨਾ ਬਹੁਤ ਵਧੀਆ ਸੀ, ਅਸੀਂ ਕਹਿੰਦੇ ਜੋ ਅਸੀਂ ਦੇਖ ਲਿਆ ਉਹ ਬਹੁਤ ਵਧੀਆ ਸੀਗਾ। ਤੇ ਅੱਜ ਤੋਂ 20-22 ਸਾਲ ਪਹਿਲਾਂ ਦਾ ਤੇ ਉਹ ਕਾਫੀ ਵਧੀਆ ਸੀਗਾ 25 ਕੁ ਸਾਲ ਪਹਿਲਾਂ ਅੱਜ ਤੋਂ।
ਕੱਪੜੇ ਕੱਪੜੇ ਉੱਥੇ ਚੱਕ ਕੇ ਜਾਂਦੇ ਆ।
ਤੇ
ਉੱਥੇ ਜਾ ਕੇ।
ਬਾਕੀ ਚਲੋ ਇਹ ਵੀ ਸ਼ਾਇਦ ਕਿਸੇ ਟਾਈਮ ਕਹਿਣ ਵੀ ਸਾਡੇ ਵਾਲਾ ਟਾਈਮ ਵਧੀਆ ਸੀ ਇਹਨਾਂ ਤੋਂ, ਅਗਲੀ ਜਨਰੇਸ਼ਨ ਸ਼ਾਇਦ ਇਸ ਤੋਂ ਵੀ ਝੱਟ ਆਵੇ। ਚਲੋ ਤਾਂ ਗਾਹਾਂ ਫਿਊਚਰ ਦੇ ਵਿੱਚ ਰਿਜ਼ਲਟ ਮਿਲਦੇ ਰਹਿਣੇ ਆ। ਲਓ ਵੀ ਜਾਮ ਦੇ ਵਿੱਚ ਫਸ ਗਏ ਆਪਾਂ, ਲਿਬੜੇ ਪਹੁੰਚਣ ਵਾਲੇ ਆ। ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ ਤੇ ਰੀਜ਼ਨ ਕੀ ਹੈ ਉਹ ਹਜੇ ਪਤਾ ਨਹੀਂ, ਅੱਗੇ ਦੇਖਦੇ ਆ ਕੀ ਹੋਇਆ ਹੋਇਆ। ਵੀ ਸਭ ਸੁੱਖ ਸਾਂਦ ਹੈ ਜਾਂ
ਇੱਕ ਮਿੰਟ ਰੱਖਿਆ ਵੈਸੇ ਹੀ। ਓਏ ਹੋਏ, ਇਧਰੋਂ ਵੀ ਆ, ਇਧਰੋਂ ਵੀ ਆ।
ਕਾਫੀ ਜ਼ਿਆਦਾ ਜਾਮ ਹੈ ਸਾਰੇ ਪਾਸੇ ਹੀ।
ਆ ਖੇਤਾਂ ਦੇ ਉੱਪਰ ਤੇ ਨਿਕਾ ਕੇ ਲੈ
ਖੇਤਾਂ ਦੇ ਉੱਪਰ ਦੀ।
ਆਫ ਰੋਡਿੰਗ ਵਾਲੀ ਆ।
ਆ ਪਿੰਡ ਜਾਂਦਾ ਹੋਊ ਯਾਰ
ਨਹੀਂ ਤੂੰ ਚੱਲ ਹੁਣ ਦੱਸ।
ਤੇਲ ਦਾ।
ਲਓ ਵੀ ਜਾਨੇ ਆ ਜਾਮ ਨੂੰ ਚੀਰਦੇ, ਹਜੇ ਤੱਕ ਨਹੀਂ ਪਤਾ ਲੱਗਿਆ ਵੀ ਹੋਇਆ ਕੀ ਹੋਇਆ। ਤੇ ਅੱਜ ਇਹਨੇ ਇੰਦਰਜੀਤ ਨੇ ਆਪਦੇ ਫੇਵਰੇਟ ਪੈਟਰੋਲ ਪੰਪ ਤੋਂ ਤੇਲ ਪਵਾਉਣਾ ਸੀ। ਕਿੰਨਾ ਕੁ ਰਹਿ ਗਿਆ?
ਕਿਲੋਮੀਟਰ ਦੱਸਣ ਹਟ ਗਿਆ।
ਦੱਸਣਾ ਹਟ ਗਈ ਬੱਸ ਫੇਰ।
ਉਧਰ ਨੂੰ ਰਹਿ ਦੋ।
ਚਲੋ ਕੋਈ ਨਹੀਂ, ਦੇਖਦੇ ਆ।
ਧੱਕਾ ਲਾਉਣ ਲਈ ਤਿਆਰ ਹੋ ਤੁਸੀਂ।
ਕਿਉਂ ਤਿਆਰ ਰਹੋ, ਇਹ ਤੁਹਾਡੀ ਗਲਤੀ ਆ।
ਚਲੇ ਜਾਣੀ ਆ 20 ਕਿਲੋਮੀਟਰ ਗੱਡੀ, 20 ਕਿਲੋਮੀਟਰ ਆ ਰਿਹਾ ਜੀ। ਆ ਰਿਹਾ ਟੈਂਕਰ ਪਲਟਿਆ ਪਲਟਿਆ ਆਇਆ ਉਹਦੇ।
ਕਿੱਥੇ ਮੈਨੂੰ ਤਾਂ ਦਿਖਾ ਯਾਰ,
ਔਰ
ਆਹ ਦੇਖ,
ਕੁਛ ਨਾ ਕੁਛ ਤਾਂ ਹੁਆ ਹੈ ਤਭੀ ਤੋਂ ਕਹੋ।
ਉਹ ਦੇਖੋ, ਆ ਪੁਲਿਸ ਵਾਲੇ ਤਾਂ ਹੀ ਖੜੇ ਆ। ਕਿੱਦਾਂ ਚੜਾਤਾ ਮੈਂ
ਲਓ ਵੀ ਪਤਾ ਨਹੀਂ ਕੀ ਡੁੱਲਿਆ ਹੋਇਆ।
ਕੀ ਆ ਇਹ?
ਓ ਮਾਈ ਗॉड, ਸੜਕ ਤੇ ਤੇਲ,
ਤੇਲ ਡੁੱਲ ਗਿਆ ਸਾਰਾ।
ਤੇਲ ਆ।
ਤੇਲ ਆ।
ਪਾਪਾ, ਇੱਥੋਂ ਕੱਢ ਕੇ ਪਾ ਲਾ।
ਫਿਰ ਗੱਡੀਆਂ ਵੀ ਤਿਲਕਣਗੀਆਂ।
ਆ ਕੀ ਆ ਪਾਪਾ? ਉਰੇ ਤੇਲ ਕੱਢ ਕੇ ਪਾ ਲਾ।
ਤੇਲ ਵਾਲਾ ਕੀ ਆ ਇਹ?
ਜਾਊਂਗਾ।
ਜਮ ਸਿੱਟ, ਪਤਾ ਨਹੀਂ ਕੀ ਚੀਜ਼ ਹੈ ਇਹ, ਸਾਰੀ ਡੁੱਲੀ ਪਈ ਆ।
ਉਧਰ ਦੇਖੋ ਮੰਮਾ।
ਸਾਰੀ ਸੜਕ ਉਧਰ ਵੀ ਪਲਟ ਗਿਆ ਇਹ ਟੈਂਕਰ।
ਪਾਪਾ, ਉਧਰ ਤੇ ਚੱਲ, ਇੱਧਰ ਤੇ ਤਾਂ ਜਾਮ ਹੀ ਬਹੁਤ ਆ। ਉਧਰ ਤੇ ਚੱਲੋ।
ਟੈਂਕਰ ਪਲਟ ਗਿਆ। ਪਤਾ ਨਹੀਂ ਚੀਜ਼ ਕੀ ਹੈ ਇਹ।
ਕੀ ਇਹ ਸਾਲਾ ਗੁੜ ਜਿਹਾ ਇਹ?
ਗੁੜ।
ਜੇ ਤੇਲ ਹੁੰਦਾ ਇਹਦੀ ਗੱਡੀਆਂ ਸਲਿੱਪ ਹੁੰਦੀਆਂ, ਤੇਲ ਨਹੀਂ ਹੈਗਾ।
ਆ ਇੱਧਰ ਦੇਖੋ,
ਕੋਈ ਮਾਤਾ ਅੱਗ ਲੱਗ
ਪਤਾ ਨਹੀਂ ਕੀ ਚੀਜ਼
ਆਪਣੀ
ਜਾਣੀ ਸੀ।
ਹੈ।
ਸੜਕ ਦੇਖੋ।
ਇੱਧਰ ਵੀ ਸਾਰੀ ਸੜਕ ਔਰੇਂਜ ਹੋਈ ਪਈ ਆ, ਉੱਧਰ ਉੱਪਰ ਵਾਲੀ ਵੀ। ਪਤਾ ਨਹੀਂ ਚੀਜ਼ ਕੀ ਹੈ ਇਹ। ਕਾਹਦੇ ਵਾਲਾ ਕੋਈ ਕੈਮੀਕਲ ਜਾਂ ਕੁਝ ਹੋਊਗਾ ਹਨਾ, ਫੀਡ ਫੂਡ ਦੇ ਬਣਦੇ ਆ ਜਿੰਨਾ ਕੋਈ ਮਟੀਰੀਅਲ ਹੋਊਗਾ।
ਤਲਾਬ ਤਾਂ ਨਹੀਂ।
ਇੱਥੇ ਤੱਕ ਸੜਕ ਦੇਖ ਸਾਰੀ ਕਿੱਦਾਂ ਹੋਈ ਪਈ ਆ। ਚਲੋ ਬਾਕੀ ਹੈ ਨਾ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਹੋਵੇ ਬਸ।
ਇੰਨਾ ਫੈਲ ਗਿਆ ਇਹ ਯੈਲੋ ਬੈਲੋ।
ਬਾਕੀ ਚੀਜ਼ਾਂ ਤਾਂ ਚਲੋ ਜੋ ਵਾਹਿਗੁਰੂ ਦੇ ਹੱਥ ਹੁੰਦਾ। ਲਓ ਜੀ ਥੋੜਾ ਜਿਹਾ ਅੱਗੇ ਆਏ, ਅੱਗੇ ਫੇਰ ਇੱਕ ਐਕਸੀਡੈਂਟ ਹੋਇਆ ਹੋਇਆ। ਪਤਾ ਨਹੀਂ ਟਰਾਲਾ ਕਿੱਧਰੋਂ ਜਾਂਦਾ ਕਿੱਧਰ ਨੂੰ ਘੁੰਮਿਆ। ਇੱਧਰੋਂ ਜਾਂਦਾ ਨਾ ਇਹ, ਇੱਧਰੋਂ ਜਾਂਦਾ ਜਾਂਦਾ ਘੁੰਮਿਆ ਹੋਇਆ।
ਹੂੰ।
ਤੁਸੀਂ ਇਹਨੂੰ ਲੰਘ ਲੈਣ ਦਿਓ। ਤੇ
ਕੱਪੜੇ ਵਾਲੀ ਗੱਡੀ ਆ ਮੁੰਡਾ ਥਾਣਾ
ਇਹ ਵੀ ਇੱਧਰੋਂ ਜਾਂਦੀ ਹੋਊ ਫਿਰ। ਇਹ ਕਿਵੇਂ ਹੋਇਆ ਇਹਨਾਂ ਦਾ ਪਤਾ ਨਹੀਂ ਕੀ ਹੋਈ ਗੱਲਬਾਤ।
ਉਹ ਟਰੱਕ ਆਇਆ।
ਇਹ ਫੈਬਰਿਕ ਵਾਲੀ ਆ ਕੋਈ ਗੱਡੀ।
ਫੈਬਰਿਕ ਆਪਾਂ ਨੂੰ ਚਾਹੀਦੀ ਹੁੰਦੀ ਆ, ਲੈ ਲਓ।
ਜੋਨ ਕਹਿੰਦਾ ਫੈਬਰਿਕ ਆਪਾਂ ਨੂੰ ਚਾਹੀਦਾ ਹੁੰਦਾ ਲੈ ਲਓ। ਪਤਾ ਨਹੀਂ ਕਿੱਧਰ ਨੂੰ ਇਹ ਟਰੱਕ ਘੁੰਮਿਆ ਹੋਇਆ। ਪਤਾ ਨਹੀਂ ਅੱਜ ਇਹ ਰੋਡ ਤੇ ਕੀ ਹੋਇਆ ਹੋਇਆ ਇੰਨਾ ਕੁਛ। ਲੈ ਲਓ ਵੀ ਪਹੁੰਚ ਗਏ ਆਪਾਂ ਤਾਂ, ਤੇ ਇੱਧਰ ਬੰਦੇ ਹਜੇ ਰਜਾਈਆਂ ਚੋਂ ਨਹੀਂ ਉੱਠੇ ਹੈਗੇ, ਕਹਿੰਦੇ ਠੰਡ ਬਹੁਤ ਅੱਜ। ਇਹ ਤਾਂ ਹੁਣ ਕੈੜਾ ਜਿਹਾ ਜਿਗਰਾ ਕਰਕੇ ਨਿਕਲਣਾ ਹੀ ਪੈਣਾ। ਸੋ ਚਲੋ ਵੀ।
ਅਸੀਂ ਤਿਆਰ ਹੋ ਕੇ ਪਏ ਆ।
ਅੱਛਾ, ਤਿਆਰ ਹੋ ਕੇ ਪਏ। ਇੱਧਰ ਬੱਚੇ ਰੈਡੀ ਨੇ ਤੇ ਹੁਣ ਦੇਖਦੇ ਆ ਅੱਗੇ ਦੀ ਕੀ ਪਲੈਨਿੰਗ ਆ। ਪਹਿਲਾਂ ਤਾਂ ਪੀਏ ਆਪਾਂ ਕੈੜੀ ਜੀ ਚਾਹ, ਫੇਰ ਚਾਲੂ ਜੇ ਹੋਵਾਂਗੇ। ਲੈ ਭਾਈ, ਆਉਂਦੇ ਹੀ ਮੰਮੀ ਆਪਦੀ ਸ਼ਾਪਿੰਗ ਦਿਖਾਉਂਦੀ ਆ।
ਬਹੁਤ ਕਰ ਲਈ ਸ਼ਾਪਿੰਗ ਤਾਂ ਮੈਂ ਭਾਂਡਿਆਂ ਦੀ।
ਹਾਂ।
ਪਹਿਲਾਂ ਆਹ ਦਿਖਾਉਣੀ ਆ ਤੈਨੂੰ ਵੀ, ਇਹ ਕੌਲੀਆਂ ਵਧੀਆ ਡੂੰਘੀਆਂ ਨੇ, ਜਿਹਨੇ 105 5 ਦਾ ਆਇਆ।
ਹਾਂ, ਡੂੰਘੀਆਂ ਨੇ। ਅੱਛਾ।
ਤੇ ਮੈਂ ਹੁਣ ਚਾਰ ਹੋਰ ਲਿਆਉਣੇ ਨੇ, ਪਹਿਲਾਂ ਦੋ ਲਿਆ ਕੇ ਮੈਂ ਵਰਤ ਕੇ ਦੇਖੇ।
ਹਾਂ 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 ਨਹੀਂ, ਕੌਲੀ ਡੂੰਘੀ ਆ। ਹਾਂ।
ਡੂੰਘੀਆਂ ਨੇ ਪੂਰੀਆਂ ਨੇ, ਐ ਨਹੀਂ ਹੈਗੀ ਜਿਹੜੇ ਕੁੱਤੇ ਜਿਹੀ ਆਉਂਦੀਆਂ ਸੀ, ਉਹ ਨਹੀਂ ਹੈਗੀ।
ਹਾਂ, ਨਹੀਂ ਡੂੰਘੀ ਆ, ਕੁਛ ਪੈ ਵੀ ਜਾਂਦਾ ਇੰਨੀ ਕੁ ਡੂੰਘੀ ਚ।
ਉਹ ਵੀ ਹੈਵੀ, ਐ ਨਹੀਂ ਵੀ ਸਟੀਲ ਹਲਕੀ।
ਵਧੀਆ ਕੌਲੀਆਂ ਦੁਨੀਆ ਚੱਕਣ ਨਾਲ ਥਾਲੇ ਚਾਹੀਦੇ ਨੇ।
ਬਹੁਤ ਸੋਹਣੀ ਸਬਜ਼ੀ ਪੈਂਦੀ, ਅਸੀਂ ਵਰਤ ਕੇ ਦੇਖ ਲਿਆ।
ਹਾਂ। ਲਓ ਵੀ ਸਾਰੀ ਰੈਡੀ ਸ਼ੈਡੀ ਹੋ ਕੇ, ਗਾਹ ਪੂਰਾ ਪਿਆ ਪਿਆ ਤੇ ਸਾਰੇ ਰੈਡੀ ਸ਼ੈਡੀ ਹੋ ਕੇ ਹੁਣ ਆਪਾਂ ਚੱਲੇ ਆ ਉਧਰ ਜਿੱਧਰ ਸਾਨੂੰ ਬੁਲਾਇਆ ਗਿਆ, ਜਿਹੜੇ ਕੰਮ ਲਈ ਅਸੀਂ ਐਡੀ ਦੂਰੋਂ ਆਏ।
ਚਾਹ ਪੀਣ
ਲਓ ਵੀ, ਹਾਂ, ਆ ਜਾਓ ਬਈ। ਦੇਖ ਲਓ, ਮੈਂ ਸਾਰਿਆਂ ਨਾਲੋਂ ਪਹਿਲਾਂ ਨਿਕਲਦੀ ਹੁੰਦੀ ਆ ਹਮੇਸ਼ਾ। ਹਾਂ, ਆ ਜਾਓ ਵੀ, ਆ ਜਾਓ। ਲਓ ਵੀ ਪਹੁੰਚ ਗਏ।
ਉਹ ਮੈਂ ਤਾਂ ਰਹਿ ਗਿਆ ਯਾਰ।
ਮਿਲ ਲਏ ਅਸੀਂ ਸਾਰੇ। ਇੱਧਰ ਵੀ ਮਿਲ ਲਓ, ਇੱਧਰ ਵੀ ਮਿਲ ਲਓ ਭਾਈ। ਆ ਸਹੀ ਗੱਲ ਆ, ਪਰ ਅਸੀਂ ਫੇਰ ਵੀ ਅੰਦਰ ਵਾੜ ਲਈ। ਸੰਜੋਤ ਨੇ ਗੱਡੀ ਮੂਹਰੇ ਲਾਤੀ ਸੀ ਗੇਟਾਂ ਦੇ।
ਸੰਜੋਤ ਨੇ ਗੱਡੀ ਮੂਹਰੇ ਲਾਤੀ ਸੀ, ਅੰਦਰ ਦਾ ਵੜਦਾ।
ਉਹ ਦਿਹਾੜੀ ਦੀ ਦਿਨਾਂ ਦੀ ਦਿਹਾੜੀ।
ਘਰੇ।
ਕਿੰਨੇ ਪੈਸੇ ਕਿੰਨੇ ਪੈਸੇ ਦਿਹਾੜੀ?
ਦਿਨਾਂ ਦੀ ਦਿਹਾੜੀ।
ਪੀਜ਼ਾ, ਇੱਕ ਇੱਕ ਪੀਜ਼ਾ।
ਇੱਕ ਪੀਜ਼ਾ।
ਨਹੀਂ, ਇਸ ਵਾਰੀ ਕੁਝ
ਠੀਕ ਹੈ, ਇੱਕ ਪੀਜ਼ਾ।
ਪੀਜ਼ਾ ਨਹੀਂ ਯਾਰ।
ਨਾ ਪੁੱਤ, ਦਿਹਾੜੀ ਲਾਉਣੀ ਆ ਕਿ ਮਾਮੀ ਨਾਨਕੇ ਨੇ ਮੇਰੇ ਕਹੇ ਛੁੱਟੀਆਂ 'ਚ ਰਹਿਣਾ ਇੱਥੇ, ਛੁੱਟੀਆਂ 'ਚ ਰਹਿ ਕੇ ਜਾਊਂ ਕਿਦਣ ਮਾਮੀ ਕੋਲੇ। ਨਾ ਉਧਰਲੀ ਮਾਮੀ ਆਜੂ, ਨਾ ਤੇਰੀ ਮੰਮੀ ਆਜੂ, ਨਾ ਮਾਸੀ ਆਜੂ, ਸਾਰੇ ਲਾ ਜਿਓ ਦਿਹਾੜੀ।
ਚੱਲ ਸੋਚ ਕੇ ਦੱਸਦੀ, ਹੌਲੀ ਹੌਲੀ ਸੋਚ ਕੇ ਦੱਸਦੀ।
ਨਾਨੀ ਵੀ ਆਊਗੀ।
ਨਾਨੀ ਤੂੰ ਵੀ ਆਏਂਗੀ? ਨਾਨੀ ਨੇ ਤਾਂ ਉੱਥੇ ਆਰਾਮ ਲੈਣਾ ਇੱਕ ਦਿਨ।
ਘਰ ਕੌਣ ਕਰੂ?
ਤੁਹਾਨੂੰ ਤੋਰ ਕੇ, ਤੁਹਾਨੂੰ ਤੋਰ ਕੇ।
ਤੇਰੀ ਦੂਸਰੀ ਤਾਂ ਰਹਿੰਦੇ ਨਹੀਂ ਕੁੱਤੇ।
ਹਾਂ।
ਹੁਣ ਤਾਂ ਰਹਿ
ਆ ਦੀਦੀ ਦਾ ਆ ਵਾਲਾ।
ਲਓ ਜੀ, ਸ਼ਗਨ ਮਿਲ ਗਿਆ।
ਲੋ ਭਾਈ, ਮੈਨੂੰ ਦੋ ਸ਼ਗਨ ਮਿਲੇ ਨੇ।
ਹਾਂ।
ਮੇਰਾ ਇੱਕ ਮੇਰੇ ਘਰ ਵਾਲੇ ਦਾ।
ਸਹੀ ਗੱਲ ਆ।
ਭਈਆ, ਕਾਰਡ ਦਿਖਾਓ, ਕਾਰਡ।
ਲਓ ਜੀ।
ਮਿਲ ਕੇ ਸਾਰਿਆਂ ਨੂੰ। ਹਮ ਸਭ ਕਾ ਇੱਕ ਹੀ ਮਕਸਦ, ਚੀਨ ਟਪਾਕ ਡਮ ਡਮ। ਇੱਧਰ ਮਿਲ ਕੇ ਕਾਰਡੋ ਕਾਰਡ ਹੋ ਗਿਆ ਕੰਮ।
ਡਬਲ ਮਿਲੇ ਨੇ ਭਾਈ, ਡਬਲ ਬੰਦਾ ਨਹੀਂ ਆਇਆ।
ਲੈ ਭਾਈ, ਤੁਸੀਂ ਡੋਲੂ ਵੀ ਲੈ ਲਓ।
ਆ ਭਾਈ।
ਪਹਿਲਾਂ ਖਿਲਾ ਲਓ ਮੰਮੀ।
ਇਹ ਸਪੈਸ਼ਲ।
ਆ ਮੂੰਹ ਮਿੱਠਾ ਕਰਾ ਦੇ, ਮਿੱਠੇ ਰਹਿਣ ਦਾ ਠੀਕ ਆ।
ਲੈ ਵੀ, ਜਿਉਂਦੇ ਰਹੋ।
ਭਾਈ ਆਪਦਾ ਹੱਸਦੇ
ਇਹ ਚੀਨੀ ਆਪਾਂ ਲੈ ਕੇ ਜਾਵਾਂਗੇ ਘਰ ਨੂੰ।
ਸਹੀ ਗੱਲ ਆ।
ਆ ਦਿਖਾ ਦਈਏ, ਆ ਦੇਖੋ ਭਾਈ ਭਰਿਆ ਹੋਇਆ।
ਨਹੀਂ, ਅਸੀਂ ਅੱਧਾ ਨਹੀਂ ਦਿੱਤਾ ਭਾਈ, ਭਰ ਕੇ ਦਿੱਤਾ ਹੈ। ਆ ਦੇਖ।
ਆ ਸ਼ਗਨ ਮਿਲ ਗਿਆ, ਸ਼ਗਨ।
ਆ ਤਾਂ ਮਨਦੀਪ ਦਾ, ਮਨਦੀਪ ਦਾ।
ਬਸ ਭਾਈ।
ਆਹ ਭਾਈ।
ਇਹ ਤੁਹਾਡਾ ਹੈ ਆਹ ਵਾਲਾ।
ਆਸ਼ੂ ਦਾ ਕਿਹੜਾ?
ਆਪਣਾ ਤਾਂ ਇੱਕੇ ਹੁੰਦਾ, ਸਾਰਿਆਂ ਦੇ ਇੱਕੋ ਹੁੰਦਾ ਆਪਣਾ ਤਾਂ।
ਕੱਪੜੇ ਕਾਹਦੇ ਤੇ ਆਈ ਬੋਲ।
ਕੋਈ ਨਹੀਂ, ਉਹਨਾਂ ਨੇ ਨਾ ਨਾ ਨਾ।
ਕੀ ਗਲਤੀ?
ਤੇ ਲਓ ਵੀ।
ਰੱਖ ਲਈ।
ਅਸੀਂ ਦੇਣੀ ਸੀ ਪਹਿਲੀ।
ਆਹੀ ਪਿਆਰ ਬਥੇਰਾ ਮੈਂ ਤੇਰਾ ਅੱਗੇ ਬਥੇਰਾ ਕਰੇ ਵਾ ਇਤਨਾ।
ਹਾਂਜੀ ਹਾਂਜੀ, ਆਂਟੀ।
ਤੁਹਾਡਾ ਕੋ ਬਣਿਆ
ਚੱਲੀਏ ਹੁਣ।
ਭਾਜੀ ਨਹੀਂ ਆਏ?
ਫੋਨ ਕਰਕੇ ਦੇਖੋ ਵੀ।
ਫੋਨ ਕਰਦੀ ਆ ਮਹਿਕ।
ਅਰਸ਼ਦੀਪ, ਇੰਨੀ ਬੇਤਵਾਰੀ ਹੋਈ ਵੀ ਇਹ ਡੋਲੂ ਨਾਲ ਹੀ ਲੈ ਗਿਆ।
ਉਹ ਕਹਿੰਦਾ ਕਿ
ਹੋਰ ਇਹ ਨਹੀਂ ਛੱਡਣਾ।
ਇਹ ਤਾਂ ਚਾਹੀਦਾ।
ਇਹ ਤਾਂ ਨਾਲ ਜਾਊ, ਇਹ ਉੱਥੇ ਵੀ ਇੱਕਣੇ ਨਾਲ ਜਾਊ।
ਆਹ, ਸਹੀ ਗੱਲ ਆ, ਸਹੀ ਆ। ਇਹ ਮਨਦੀਪ ਨੂੰ ਫੜਾ ਦੋਗੇ, ਇਹ ਤਾਂ ਮਨਦੀਪ ਦੇ ਕੰਮ ਦੀ ਜ਼ਿਆਦਾ ਚੀਜ਼ ਆ।
ਭਾਈ ਡੋਲੂ ਇਹ ਇੱਕਣੇ।
ਇਹ ਵੀ ਮਨਦੀਪ, ਤੂੰ ਫੜ ਕੇ ਦੇਖ ਲੈ ਕਹਿੰਦੇ।
ਅਸ਼ਰੀ ਭਾਬੀ ਲੈ ਜਾ ਵੀ, ਇਹਨੂੰ ਲੱਗਦਾ ਵੀ ਇਹਦੇ ਅਸਲ 'ਚ ਮੇਰੇ ਕੰਮ ਦੀ ਕੋਈ ਚੀਜ਼ ਨਹੀਂ।
ਹਾਂ, ਇਹਨੂੰ ਆਏ ਵੀ ਮਨਦੀਪ ਦੇ ਤਾਂ ਸੂਟ ਸਮਾ ਕੇ ਪਾਓ ਆਪਦੇ, ਇਹ ਤਾਂ ਖੰਡ ਦੀ ਚਾਹ ਚਾਹ ਬਣਾ ਕੇ।
ਚੱਲਾਂ ਫਿਰ।
ਹਾਂ, ਤੂੰ ਜਾ ਆ ਕੇ ਠੰਡਾ ਜਾ ਕੇ ਰਜਾਈ ਚ ਪਏ, ਅਸੀਂ ਆਉਨੇ ਆ।
ਹੋਰ ਚੱਲੀਏ ਭਾਈ।
ਠੰਡਾ, ਅਸੀਂ ਆਉਨੇ ਆ। ਲਓ ਵੀ, ਇੱਥੋਂ ਆਪਣਾ ਘਰ ਉਹ ਦੀਂਦਾ ਸਾਹਮਣੇ, ਜਾਲੀ ਕਰਕੇ ਨਹੀਂ ਦੀਂਦਾ ਸ਼ਾਇਦ, ਜਾਲੀ ਬਹੁਤ ਲੱਗਿਆ।
ਮੈਂ ਦਿਖਾਉਂਦਾ, ਮੈਂ ਦਿਖਾਉਂ, ਦੇਖੀ।
ਹੈ।
ਦੇਖਿਓ ਜ਼ੂਮ ਵੱਜਦੀ ਹੁਣ।
ਉਹ ਦੀਂਦਾ।
ਜਾਲੀ ਦੇ ਕੋਚ ਹੀ ਕੈਮਰਾ ਕੱਢਣਾ ਪੈਣਾ।
ਲਓ ਭਾਈ, ਆ ਦੀਂਦਾ ਆਪਣਾ ਘਰ ਇੱਥੋਂ।
Straight forward.
7.5 ਦਾ ਲਾਇਆ ਜ਼ੂਮ ਆਪਾਂ।
ਤਾਂ ਦੇਖਣ ਲੱਗਿਆ।
ਤਾਂ ਦਿਖਣ ਲੱਗਿਆ।
ਇਹ ਹੁਣ ਬਲੌਗ ਦਾ ਟਾਈਟਲ ਇਹ ਵੀ ਪਾ ਸਕਦਾ, ਕਿਹੜਾ ਸੈੱਟ ਹੈ ਇਹ? Samsung S3।
S23।
S23 ਦੀ ਉਹ ਪਾਵਰ।
ਹਾਂ, ਦੇਖ ਲਾ, 7.5 ਦਾ ਜ਼ੂਮ ਤੇ ਦਿਖਣ ਲੱਗਿਆ, ਇੰਨੀ ਬਰੀਕ ਜਾਲੀ ਦੇ ਵਿੱਚ ਦੀ ਉਹ ਵੀ।
ਲੱਗ ਗਿਆ ਦੀਨ, ਲੱਗ ਗਿਆ।
ਹਾਂ, ਚਲੋ।
ਦਿਹਾੜੀ
ਲੈ ਕੇ ਆਈ।
ਦੇਖੋ ਦੇਖੋ ਦੇਖ, ਦਿਹਾੜੀ ਪੈ ਗਈ।
ਦਿਹਾੜੀ ਪੈ ਗਈ।
ਸਹੀ ਗੱਲ ਆ।
ਕਹਿੰਦੀ ਮੈਂ ਤਾਂ ਲੈਣਾ ਹੀ ਹੈਗਾ ਆਂਟੀ, ਮੈਂ ਨਹੀਂ, ਮੈਂ ਬੱਕੇ ਕੇ ਸ਼ਗਨ ਦਾ ਆਪਣੇ।
ਇਹ ਭਾਈ ਰਿਵਾਜ ਸਾਡੇ ਪਿੰਡਾਂ ਦੇ।
ਹਾਂ।
ਸ਼ਹਿਰ ਵਾਲਿਓ, ਸਾਡੇ ਪਿੰਡਾਂ ਦੇ ਰਿਵਾਜ।
ਇਹ
ਇਹ ਕੰਟੈਕਟ ਕਰ ਸਕਦੇ ਜਿਹਨੇ ਗੂਗਲ ਪੇ ਪਾਉਣਾ।
ਜਿਹਨੇ ਜਿੰਨਾ ਕੁ ਰੱਖ ਕੇ ਰਿਟਰਨ ਕਰਨਾ, ਬਾਕੀ ਤਾਂ ਕਰ ਸਕਦੇ ਇਸ ਨੰਬਰ ਤੇ ਹੈ। ਚਲੋ, ਲਓ ਵੀ ਆ ਗਏ ਅਸੀਂ ਆਪਣੀ ਲੋਕੇਸ਼ਨ ਤੇ। ਲਓ ਵੀ ਆ ਗਏ ਬੰਦੇ। ਹਾਈਵੇ ਹਾਲਟ। ਜਾਣਾ ਕਿੱਧਰ ਆਪਾਂ?
ਉਧਰ ਚੱਲਦੀ ਆ ਬਰਥਡੇ ਪਾਰਟੀ। ਚਲੋ ਵੀ ਆਜੋ ਆਜੋ।
ਚੱਲਦੇ ਆ ਅੰਦਰ ਹੁਣ। ਪੱਤੀ ਬਣਾ ਕੇ ਰੱਖ ਲਓ।
ਲਓ ਵੀ ਆਰਡਰ ਤਾਂ ਸਾਨੂੰ ਹੁਣ ਰਟਿਆ ਪਿਆ, ਚਾਹੇ ਮੈਨੂ ਵੀ ਨਾ ਦਿਓ।
ਵੀ ਉਹੀ ਕੀ ਖਾਣਾ ਆਰਡਰ
ਉਹ ਉਹਨੂੰ ਪਤਾ ਹੀ ਹੋਈ ਚੀਜ਼ਾਂ ਦਾ ਸਾਨੂੰ ਐ।
ਜੋ ਬਹਿ ਜਾ ਪੁੱਤ।
ਸਾਨੂੰ ਤਾਂ ਦਿਖਾਓ ਇਹਨਾਂ ਤਾਂ ਉਹੀ ਆਰਡਰ ਕਰ ਦੇਣਾ ਹੈਗਾ ਕਿ
ਨਵੇਂ ਨਾਲ ਐਕਸਪੈਰੀਮੈਂਟ ਕਰਦੇ ਹੀ ਨਹੀਂ, ਤਾਂ ਹੀ ਤਾਂ ਮੈਂ ਕਹਿੰਦੀ ਆਰਡਰ ਤਾਂ ਰਟਿਆ ਪਿਆ ਹੁਣ।
ਭਾਈ ਕੀ ਆਰਡਰ ਕਰਨਾ?
ਚਲੋ ਦੇਖਦੇ ਹਾਂ ਕੀ।
ਕੜਾਹੀ ਪਨੀਰ, ਦਾਲ ਮੱਖਣੀ,
ਸਹੀ ਗੱਲ ਆ, ਦੇਖਦੇ ਹਾਂ ਹੁਣ ਕੀ ਆਉਂਦਾ।
ਸ਼ਾਹੀ ਪਨੀਰ।
ਹਾਂ, ਉਹ ਵੀ ਆਉਣਾ।
ਤਾਂ ਹੀ ਤਾਂ ਹੈ, ਉਸ ਤਾਂ ਖਾਣਾ
ਨਹੀਂ, ਅੱਜ ਤੁਸੀਂ
ਪਸੰਦ ਦਾ ਖਵਾਓ। ਉਹ ਜਿਵੇਂ ਹੁਣ ਆਪਾਂ ਘਰੇ ਆਉਂਦੇ
ਖਵਾਓ ਯਾਰ।
ਨੂੰ ਸੁਨਹਿਰੀ ਮੌਕਾ
ਜਸ਼ਨ, ਜਿੱਦਾਂ ਹੁਣ ਆਪਾਂ ਘਰੇ ਆਉਂਦੇ ਹੁੰਦੇ, ਸਾਨੂੰ ਕੀ ਪਤਾ ਤੁਸੀਂ ਕੀ ਦਾਲ ਸਬਜ਼ੀ ਬਣਾਈ, ਉਹ ਵੀ ਬਸ ਆਰਡਰ ਕਰ ਦਿਓ, ਉਹ ਵੀ ਤੁਸੀਂ ਆਰਡਰ ਕਰ ਦਿਓ ਬਸ।
ਹਾਂ, ਅੱਜ ਤੁਸੀਂ ਮੰਗਾਓ।
ਉਹ ਕਹਿੰਦੇ ਵੀ ਅੱਜ ਅਰਸ਼ਦੀਪ ਨੂੰ ਮੌਕਾ ਦੇਣਾ ਡਿਸਾਈਡ ਕਰਨ ਦਾ ਵੀ।
ਫੇਰ ਬੈਠ ਜਾਓ, ਆਰਾਮ ਨਾਲ ਬਹਿ ਜਾਓ ਫਿਰ। ਹੈ ਕਿਉਂ ਵੀ ਅਰਸ਼ਦੀਪ, ਅਰਸ਼ਦੀਪ, ਓਏ ਅਰਸ਼ਦੀਪ, ਕਹ ਜਾਨੂ ਤਾਂ ਫਿਰ ਚਾਹ ਚੂਹ ਦਾ ਕੱਪ ਮੰਗਾ ਕੇ ਆਰਾਮ ਨਾਲ ਬਹਿ ਜਾਓ।
ਫਿਰ ਪੇਸ਼ੈਂਸ ਰੱਖੋ।
ਪੇਸ਼ੈਂਸ ਸਾਡੀ ਤਾਂ ਪੂਰੀ, ਕੋਈ ਗੱਲ ਨਹੀਂ।
ਜਾਨੂ ਇਹਨਾਂ ਨੇ ਵੀ ਕਹਿ ਦੇਣਾ, ਭਾਈ ਛੇਤੀ ਕਰੋ, ਅਸੀਂ ਵੀ 2 ਘੰਟੇ ਪੈਣਾ।
ਵੈਸੇ ਬਹੁਤ
ਲਓ ਜੀ,
ਸਟਾਰਟਿੰਗ ਕਰ ਲਾ ਪੰਜ
ਆਉਂਦਾ ਕੋ ਸਮਝ
ਹੈਂ।
ਜੋਬਨ ਡੈਡੀ।
ਮੁੰਡਿਆਂ ਨੂੰ ਕੰਮ ਕਰਦੇ ਸਾਜਰੇ ਉੱਠ ਜਾਂਦਾ।
ਤੇਰਾ ਕੜਾਈ ਪਨੀਰ
ਕੀ ਕਰੀਏ?
ਲਓ ਜੀ, ਸਾਰਾ ਪੜ ਪੁੜ ਕੇ ਆ ਗਿਆ ਆਰਡਰ ਬਸ।
ਜਿਹੜਾ ਕੋਈ ਮੰਗਾਉਣਾ ਮੰਗਾ ਲਓ, ਆਪਾਂ ਤਾਂ ਖਾ ਲਾਂਗੇ।
ਦਾਲ ਮੱਖਣੀ
ਅੱਗੇ ਚੱਲੋ ਅੱਗੇ।
ਨਹੀਂ, ਵੱਧ ਗਿਣਤੀ ਸਹੀ ਹੈ, ਦੋ ਲਿਖੀ ਹੋਈ।
ਉਹੀ ਆ ਨਾ, ਉਹੀ ਚਾਰ
ਉਹੀ ਕਰਿਆ ਕਿ
ਹਾਂ, ਮੈਂ ਆਹੀ ਚਾਰ ਚੀਜ਼ਾਂ, ਇਹ ਕਹਿੰਦਾ ਕੋਈ ਹਟ ਕੇ ਮੰਗਾ ਲਓ। ਮੈਂ ਕਿਹਾ ਫਿਰ ਇੱਧਰ ਹੀ ਆ ਬਟਰ ਚਿਕਨ।
ਇਹ ਮੰਗਾ ਲਓ, ਮੈਂ ਕਿਹੜਾ ਤੁਹਾਨੂੰ ਗਿਆ, ਇਹ ਮੰਗਾ ਲਓ।
ਲੈ ਭਾਈ, ਇਧਰੋਂ ਆਰਡਰ ਆਏ ਨੇ ਕੜਾਹੀ ਸ਼ਾਹੀ
ਤੇ ਮਿਕਸ ਵੈਜ।
Mix veg.
ਜਾਂ ਤੁਸੀਂ ਲਿਆ ਖਾਏ ਭਾਈ, ਜਿਹੜਾ ਕੁਛ ਮਰਜ਼ੀ ਮੰਗਾਓ।
ਮਿਕਸ ਵੈਜ ਕਰ ਲਓ, ਰਾਇਤਾ ਮਿਕਸ ਉਹ ਕਰ ਲਓ ਰਾਇਤਾ।
ਨਹੀਂ, ਅੱਜ ਯਾਰ ਕੁਛ ਹੋਰ ਮੰਗਾਓ, ਹੋਰ ਮੰਗਾਓ ਅੱਜ ਕੁਛ।
ਆਹ ਕੀ ਆ ਮਸਾਲਾ?
ਲਓ ਵੀ ਆਰਡਰ ਦੇ ਕੇ ਆਪਾਂ ਅੰਦਰ ਖਾਣ ਪੀਣ ਦਾ ਆ ਗਏ ਬਾਹਰ, ਕਿਉਂਕਿ ਅਜੇ ਟਾਈਮ ਲੱਗਣਾ 10-20 ਮਿੰਟ।
ਇਹ ਜਾਂਦਾ ਖੰਨੇ ਵਾਲਾ ਹਾਈਵੇ।
ਕਹਿੰਦੇ ਜਾਨੂ ਆਪਾਂ ਫੋਟੋ ਸ਼ੋਟੋ ਕਰਾ ਲੈਂਦੇ ਆ। ਚਲੋ ਜੀ, ਖਿੱਚੋ, ਲਿਆਓ ਭਾਈ, ਉਰੇ ਆ ਜਾਓ। ਆਹ ਦੇਖੋ ਕਿੰਨੀ ਸੋਹਣੀ ਜਗ੍ਹਾ। ਲਓ ਵੀ ਉਧਰ ਕਿੱਕਲੀ ਪੈਂਦੀ ਆ, ਕਿੱਕਲੀ ਕਲੀਰ ਦੀ। ਚਲੋ ਵੀ।
ਲਓ
ਭੁੱਲ ਗਏ ਸੀ ਪਹਿਲਾਂ, ਭੁੱਖ ਇੰਨੀ ਲੱਗੀ ਹੋਈ ਸੀ।
ਹੁਣ ਯਾਦ ਆਇਆ।
ਖਾਣ ਦੇ ਪੈ ਗਏ ਤਾਂ ਹੁਣ ਯਾਦ ਆਇਆ ਵੀ ਦੱਸਿਆ ਨਹੀਂ ਭਾਈ ਅਸੀਂ ਕੀ ਖਾਧਾ।
ਲਓ ਵੀ ਸਾਰੇ ਲੈ ਰਹੇ ਆ ਬ੍ਰੇਕ। ਆ ਗਿਆ ਵੀ, ਆ ਗਿਆ ਚਪਾਤੀ ਵਾਲਾ ਆ ਗਿਆ।
ਬ੍ਰੇਕ ਨਾ ਲਾ ਭਰਾਵਾ।
ਚੱਕ ਦੇਖੋ, ਪਹਿਲਾਂ ਰੱਖੋ ਇੱਕ। ਲਓ ਵੀ ਤੰਗਲੀ ਨਾਲ ਹੋ ਰਿਹਾ ਇਕੱਠਾ।
ਪਾਪੜ ਦਾ ਮਸਾਲਾ ਰਹਿ ਗਿਆ।
ਲੈ ਵੀ ਨਿਬੇੜਤਾ ਸਾਰਿਆਂ ਨੇ, ਵਿਹਲੇ ਜਿਹੇ ਹੋ ਗਏ ਸਾਰੇ।
ਹੁਣ ਸਵੀਟ ਡਿਸ਼ ਆ।
ਆ ਚੱਕ।
ਜਿੰਨੀ ਮਰਜ਼ੀ ਠੰਡ ਹੋਵੇ।
ਪੰਜਾਬੀ ਨਹੀਂ ਹਟਦੇ ਹੁੰਦੇ ਕਹਿੰਦੇ।
ਬਿਮਾਰ ਹੋ ਕੇ ਹੁਣ ਉੱਠੇ ਆ। ਜਿਵੇਂ ਕਹਿੰਦੇ ਲੋਹਾ ਹੀ ਲੋਹਾ।
ਡਾਕਟਰ ਨੇ ਬੰਦ ਕੀਤੀ ਹੋਈ ਆ।
ਠੰਡ ਠੰਡ ਨੂੰ
ਠੰਡੇ ਜਿਹੇ ਦੇ।
ਆ ਚੱਕ, ਮਿੱਠਾ ਆ ਗਿਆ ਜੀ।
ਠੰਡ ਨੂੰ ਠੰਡੇ ਰੱਖੋ ਉਧਰ ਹੀ।
ਲਓ ਵੀ ਖਾ ਪੀ ਕੇ ਨਿਕਲੇ। ਠੀਕ ਹੋ ਭਾਈ? ਲਓ ਵੀ ਖਾ ਪੀ ਕੇ ਨਿਕਲ ਆਏ, ਹੁਣ ਤੁਰਿਆ ਨਹੀਂ ਜਾਂਦਾ। ਮੈਂ ਕਿਹਾ ਹੁਣ ਬੈੱਡ ਮਿਲ ਜਾਵੇ ਬਸ। ਹਾਂ ਚਲੋ।
ਬੈੱਡ ਦੀ ਭਾਲ ਹੋ ਰਹੀ।
ਜਾ ਕੇ ਹੁਣ ਤਾਂ ਦੇਖਦੇ ਆ। ਹੈ। ਲਓ ਵੀ ਉਹ ਆਉਂਦੇ ਨੇ ਬੰਦੇ ਆਪਣੇ।
ਕੋਈ ਪੁੜੀ ਬਾਤ।
ਕੀ ਲੈ ਕੇ ਆਏ ਨੇ ਤੁਹਾਨੂੰ ਦਿਖਾਉਨੇ ਆ ਆਪਾਂ।
ਦੋਏ ਨੇ।
ਪੈਸੇ ਖਰਚ ਕੇ ਆਏ ਨੇ, ਪੈਸੇ ਖਰਚ ਕੇ। ਮੇਰੇ ਫੋਨ ਨੂੰ ਨਵੇਂ ਕੱਪੜੇ ਲੈ ਕੇ ਆਏ ਨੇ, ਕਹਿੰਦੇ ਠੰਡ ਆ ਗਈ। ਦਿਖਾਓ ਤਾਂ ਕਿਹੜੇ ਲਿਆਂਦੇ, ਕਿਹੜੇ ਕੱਪੜੇ ਲਿਆਂਦੇ ਮੇਰੇ ਫੋਨ ਨੂੰ?
ਜਿਹੜੇ ਤੈਨੂੰ ਦਿਖਾ ਕੇ ਆ।
ਪੂਰੇ ਤਕੜੇ ਆ ਦੇ।
ਲਿਆਓ।
ਭਾਜੀ ਲਾਈਟਾਂ ਲਾਓ ਇਹਨੂੰ ਤਾਂ ਪਛਾਣ ਆਊ।
ਲਓ ਭਾਈ।
ਲੈਂਜ ਦੇਖ।
ਕੱਪੜਾ ਲੀੜਾ ਬਦਲਤਾ ਹੈ, ਲੈਂਜ ਲਾਤਾ।
ਐ ਤਕੜੇ ਲਵਾਏ ਨੇ, ਪਤਾ ਵੀ ਨਹੀਂ ਲੱਗਦਾ ਵੀ ਲੱਗੇ ਹੋਏ ਨੇ ਕਿ ਨਹੀਂ।
ਸੋਹਣੇ ਨੇ।
ਇੱਕ 60 ਰੁਪਏ ਵਾਲਾ ਤੀ।
ਹਾਂ, ਇਹ ਫਿਰ 250 ਵਾਲਾ ਲਾਤਾ।
ਹਾਂ, ਇਹ 250 ਵਾਲਾ।
250 ਦਾ ਇੱਕ।
ਤਿੰਨ।
ਨਾ, ਨਾ, ਤਿੰਨ।
ਲਓ ਜੀ, ਯੂਨੀਫਾਰਮਾਂ ਚੇਂਜ ਕਰਕੇ ਬੈਠ ਕੇ ਡਾਈਨਿੰਗ ਟੇਬਲ ਤੇ ਸੱਜ ਕੇ।
ਤੁਸੀਂ ਖਾ ਤਾਂ ਲਓ।
ਉਧਰ ਲੜਾਈ ਹੁੰਦੀ, ਉਹ ਕਹਿੰਦਾ ਪਹਿਲਾਂ ਤੂੰ ਖਾ, ਉਹ ਕਹਿੰਦਾ ਪਹਿਲਾਂ ਤੂੰ ਖਾ, ਲਿਆ ਸਾਨੂੰ ਖਿਲਾ ਦੇ।
ਸੋਨਾ ਚਾਂਦੀ ਚਮਨਪ੍ਰਾਸ਼। ਇਹ ਕਾਹਨੂੰ ਲੜਾਈ ਉਹਦੇ ਪਿੱਛੇ ਕਾਹਨੂੰ? ਇਹ ਚਮਚ ਪਿੱਛੇ ਹੁੰਦੀ ਆ ਵੀ ਇੱਕ ਵਾਰ ਚਮਚਾ ਉਹ ਡੱਬੇ 'ਚ ਭਰ ਕੇ ਮੁੜ ਕੇ ਜਿਹਨੇ ਖਾ ਲਿਆ ਵਿੱਚ ਨਹੀਂ ਪੈਣਾ ਨਾ ਚਮਚਾ ਦੁਬਾਰਾ, ਇੱਕ ਵਾਰੇ ਪੈਣਾ। ਇਹ ਨਿੰਜਾ ਤਕਨੀਕ।
ਸਾਡੇ ਕੋਈ ਹੋਰ ਖਾਂਦਾ ਹੀ ਨਹੀਂ, ਮੇਰੇ ਤਾਂ ਇੱਕੋ ਹੀ ਰੱਖਿਆ ਹੋਇਆ ਫਿਰ ਆਪਾਂ ਤਾਂ ਪਾ।
ਉਹ ਵੀ ਵਧੀਆ ਤਾਂ ਨਾ ਕੋਈ ਹੋਰ ਖਾਵੇ।
ਮੰਗੇ ਨਾ
ਇਹ ਵੀ ਆਪਾਂ ਦੋਵੇਂ ਹੀ ਖਾਂਦੇ ਹਾਂ, ਹੋਰ ਤਾਂ ਕੋਈ ਖਾਂਦਾ ਨਹੀਂ।
ਨਾ ਕੋਈ ਮੰਗੇ।
ਤੇ ਵਰਦੀਆਂ ਸ਼ਰਦੀਆਂ ਬਦਲ ਕੇ ਆਪਾਂ ਪੀਂਦੇ ਆ ਦੁੱਧ ਹੁਣ ਬੈਠੇ। ਲਓ ਵੀ ਤਕੜੇ ਹੋਣ ਲੱਗੇ ਹੋਏ ਨੇ ਬੰਦੇ ਇੱਧਰ।
ਹਮ ਸਭ ਕਾ ਹੈ
ਅਮਰੂਦਾਂ ਨਾਲ ਦੁੱਧ ਪੀਤਾ ਜਾ ਰਿਹਾ।
ਹਮ ਸਭ ਕਾ ਇੱਕ ਹੀ ਮਕਸਦ, ਚੀਨ ਟਪਾਕ ਡਮ ਡਮ।
ਹਾਂ, ਇੱਧਰ ਮੈਂ ਲੱਗੀ ਹੋਈ ਆ ਮੂੰਗਫਲੀ ਨਾਲ, ਬਾਕੀ ਦੇ ਬੰਦੇ ਸਾਡੇ ਉਹ ਰਹੇ।
ਦੋ ਬੰਦੇ ਅੰਦਰ ਡਰਾਇੰਗ ਕਰਦੇ ਪਏ ਨੇ।
ਤੇ ਇੰਦਰਜੀਤ ਉਹ ਲਾਗੇ ਟਿਕਾਣੇ, ਮੰਮੀ ਡੈਡੀ ਉਧਰ ਨੇ, ਬੀਬੀ ਇੱਧਰ ਆ, ਬਾਕੀ ਸਾਡੇ ਆ।
ਉਹ ਉਹਨਾਂ ਨੂੰ ਦੇਖ ਲਾ ਕਿਤੇ ਟੀਵੀ ਕਿਤੇ ਪੀਵੀਸੀ ਦੇ ਡਰੈਗ ਕਰ ਦੇਣ।
ਉਹਦੀ
ਕਹਿੰਦੇ ਦੋ ਬੰਦੇ ਅੰਦਰ ਡਰੈਗ ਕਰ ਦੇਣ, ਮੈਂ ਦੇਖ ਲਾ ਉਹਨਾਂ ਨੂੰ ਕਿਤੇ ਕਮਰੇ ਤੇ ਹੀ ਡਰੈਗ ਕਰ ਦੇਣ।
ਉਹਨਾਂ ਨੇ
ਪੇਂਟਿੰਗਾਂ ਦੇਖੀ ਤੂੰ, ਬਾਹਰੋਂ ਲੋਕ ਆ ਪੁੱਛਣਗੇ ਵੀ ਕਿੱਥੋਂ ਲਿਆਈ ਸੀ।
ਆ ਉਹਦਾ ਗਾਣਾ ਗੈਂਗਸਟਰ ਕੀ ਤੀ ਉਹ ਗਾਣਾ ਸਿੱਧੂ ਮੂਸੇਵਾਲੇ ਦਾ, ਗੈਂਗਸਟਰ ਜੱਟ ਨੂੰ ਕਲਮ ਲੱਭ ਗਈ, ਪਤਾ ਨਹੀਂ ਲਿਖ ਲਿਖ ਕਰਤੀ ਤਬਾਹੀ ਨਾ ਕਰੋ।
ਜੋਬਨ ਨੇ ਕੀਤਾ, ਜੋਬਨ ਨੇ ਉਹ ਚੱਕਿਆ ਉਧਰ, ਉਹ ਪਿਆ ਕਾਕਾ ਦੀ ਪੰਡੀ ਦੀ ਲੱਤ ਘਮਾਤੀ, ਉਹਦੀ ਲੱਤ ਵੱਖਰੀ ਕੀਤੀ, ਪਤਾ ਉਹਦੀ ਲੱਤ ਉਹਦੀ ਕੱਲੀ ਦਿਖਦੀ ਆ।
ਕੀ?
ਜਿਹੜਾ ਗੁੱਡਾ ਜਿਹਾ ਸੀ ਉਹਦੀ ਲੱਤ ਤੋੜਤੀ ਉਹਨਾਂ ਨੇ।
ਉਹਦੀ ਲੱਤ ਕੱਲੀ ਦਿਖਦੀ ਆ।
ਲੈ।
ਟੋਪੀ ਲਾ ਕੇ ਸੁੱਟੀ, ਮੈਂ ਕਿਹਾ ਭਾਈ ਇਹਦੀ ਟੋਪੀ ਲਾ ਕੇ ਨਾ ਗਰਮੀ ਲੱਗਦੀ ਆ।
120 ਵੀ ਵਾਲੇ ਸੀਗੇ ਵੀ ਸੋਹਣੇ ਸੀਗੇ।
ਹਾਂ, ਉਹ ਵੀ ਸੋਹਣੇ ਸੀ, ਵਾਈਟ ਇੰਨੇ
ਗੁਲਾਬ
ਹਾਂ,
ਸੋਹਣੇ ਸੀਗੇ ਦੀਦੀ, ਅਸੀਂ ਕੱਢਿਆ ਨਹੀਂ ਹੈਗਾ।
ਉਹ ਆਪਾਂ ਨੂੰ 100 100 ਦੇ।
ਲਓ ਵੀ ਟਾਈਮ ਹੋ ਗਿਆ 10:30 ਦਾ ਤੇ ਗੱਲਾਂ ਬਾਤਾਂ ਕਰਕੇ ਸਾਰੇ ਆਪਣੇ ਆਪਣੇ ਟਿਕਾਣੇ ਤੇ ਲੱਗ ਗਏ ਤੇ ਆਪਾਂ ਵੀ ਹੁਣ ਲੱਗਿਆ ਸੌਣ, ਕਿਉਂਕਿ ਮਾਰਨਿੰਗ ਜਲਦੀ ਤਾਂ ਨਹੀਂ ਉੱਠਣਾ ਹੈਗਾ। ਉਹੀ 8 ਵਜੇ ਉੱਠਾਂਗੇ ਤਾਂ ਕਿ 10 ਕੁ ਵਜੇ ਨੂੰ ਫਿਰ ਆਪਾਂ ਬਾਕਰਪੁਰ ਨੂੰ ਚੱਲ ਸਕੀਏ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਆਂ ਐਂਡਿੰਗ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you, good night.